ਹਾਂ, ਕਹਿ ਸਕਦੇ ਕਿ ਅੱਜ ਕੱਲ੍ਹ ਜਿੰਨੇ ਵੀ ਜੁਆਇਨ ਕਰ ਰਹੇ ਆ, ਤੁਹਾਡਾ ਇਸ਼ਾਰਾ ਕਿ ਉਹ ਡਰ ਦੇ ਨਾਲ ਉੱਧਰ ਗਏ ਜ਼ਿਆਦਾ।
ਮੈਨੂੰ ਮੇਰੀ ਜਾਣਕਾਰੀ ਦੇ ਵਿੱਚ ਹੈ ਕਿ ਜਿਹੜਾ ਵੀ ਕੋਈ ਪਾਰਟੀ ਬਦਲਦਾ, ਕਿਸੇ ਨਾ ਕਿਸੇ ਡਰ ਦੀ ਵਜ੍ਹਾ ਨਾਲ। ਮੈਂ ਡਰ ਦੀ ਵਜ੍ਹਾ ਨਾਲ ਨਹੀਂ ਪਾਰਟੀ ਬਦਲੀ, ਮੈਨੂੰ ਪਾਰਟੀ ਨੇ ਬਹੁਤ ਬੁਰੀ ਤਰ੍ਹਾਂ ਹਿਊਮਿਲੇਟ ਕੀਤਾ, ਇਸ ਕਰਕੇ ਮੈਂ ਪਾਰਟੀ ਬਦਲੀ।
ਹੋਰ ਗੱਲ ਆ ਗਈ, ਹੁਸ਼ਿਆਰਪੁਰ ਹੀ ਕਿਉਂ? ਜਲੰਧਰ ਸਫ਼ਰ ਕੱਢਿਆ ਤੁਸੀਂ ਇੰਨਾ ਆਪਣਾ, ਲੋਕ ਤੁਹਾਡੇ ਨਾਲ ਇੱਥੋਂ ਜ਼ਿਆਦਾ ਜੁੜੇ ਸੀ, ਇਹ ਪਾਰਟੀ ਦਾ ਡਿਸੀਜਨ ਕਾਰਨ?
ਟਫ ਹੈ ਔਰ ਸਾਨੂੰ ਲੋੜ ਹੈ ਤੁਹਾਡੇ ਵਰਗੇ ਸੀਨੀਅਰ ਲੀਡਰ ਦੀ, ਤੁਸੀਂ ਉੱਥੇ ਲੜੋ। ਮੈਂ ਉੱਥੇ ਲੜਿਆ ਔਰ ਮੈਂ ਗਿਆਰਾਂ ਬਾਰਾਂ ਹਜ਼ਾਰ ਵੋਟ ਤੇ ਉੱਥੇ ਹਾਰ ਗਿਆ, ਜਿਹੜਾ ਕਿ ਉਸ ਵੇਲੇ ਮੋਦੀ ਵੇਵ ਦੇ ਅਗੇਂਸਟ ਲੜਨਾ ਇੱਕ ਬੜਾ ਕਠਿਨ ਕੰਮ ਸੀ।
ਉਜਾਲਾ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਸਵਾਗਤ। ਹਾਂ ਤਾਂ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਦੀਆਂ ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ ਤੇ ਜਿੰਨੇ ਵੀ ਰਾਜਨੀਤਿਕ ਲੀਡਰ ਨੇ ਪੂਰੀ ਤਿਆਰੀ ਦੇ ਨਾਲ ਆਪਣੀ ਆਪਣੀ ਕਮਰ ਕੱਸ ਕੇ ਮੈਦਾਨ ਦੇ ਵਿੱਚ ਪੂਰੀ ਤਰ੍ਹਾਂ ਉਤਰੇ ਹੋਏ ਨੇ। ਤੇ ਅੱਜ ਅਸੀਂ ਗੱਲ ਕਰਾਂਗੇ ਲੋਕ ਸਭਾ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਮੋਹਿੰਦਰ ਸਿੰਘ ਕੇ.ਪੀ, ਜਿਨ੍ਹਾਂ ਦੀ ਅਸੀਂ ਗੱਲ ਕਰੀਏ ਕਿ ਬਹੁਤ ਸਾਰੇ ਰਾਜਨੀਤਿਕ ਲੀਡਰ ਨੇ ਜਿੰਨੇ ਵੀ ਇਸ ਟਾਈਮ ਖੜ੍ਹੇ ਨੇ, ਕਿਸੇ ਨਾ ਕਿਸੇ ਤੇ ਕਿਸੇ ਤਰ੍ਹਾਂ ਦਾ ਕੋਈ ਨਾ ਕੋਈ ਦਾਗ ਲੱਗਾ ਹੋਇਆ ਹੈ, ਹਰ ਕਿਸੇ ਤੇ ਕੋਈ ਨਾ ਕੋਈ ਚੱਲਦਾ ਹੀ ਆ ਰਿਹਾ ਹੈ। ਪਰ ਮੋਹਿੰਦਰ ਸਿੰਘ ਕੇ.ਪੀ ਦੀ ਅੱਜ ਗੱਲ ਕਰੀਏ ਤਾਂ ਜਦੋਂ ਦੇ ਇਸ ਰਾਜਨੀਤੀ ਦੇ ਸਫ਼ਰ ਦੇ ਵਿੱਚ ਸਫ਼ਰ ਕਰ ਰਹੇ ਨੇ, ਉਹਨਾਂ ਦਾ ਸਫ਼ਰ ਮੇਰੇ ਖਿਆਲ ਦੇ ਵਿੱਚ ਸਾਡੀ ਵੀ ਜਿੰਨੀ ਉਮਰ ਹੈ ਨਾ, ਸਾਡੀ ਉਮਰ ਤੋਂ ਵੀ ਜ਼ਿਆਦਾ ਪੰਜਾਹ ਸੱਠ ਸਾਲ ਦਾ ਸਫ਼ਰ ਤੈਅ ਕਰ ਚੁੱਕੇ ਨੇ, ਪਰ ਅੱਜ ਤੱਕ ਬੇਦਾਗ ਰਹੇ ਨੇ। ਤੇ ਅੱਜ ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ ਤੇ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਪੰਜਾਹ ਸਾਲ ਦੇ ਸਫ਼ਰ ਦੇ ਵਿੱਚ ਇੱਕਦਮ ਉਹਨਾਂ ਨੇ ਆਪਣਾ ਡਿਸੀਜਨ ਕਿਵੇਂ ਲਿਆ, ਕੀ ਮੁਸ਼ਕਲਾਂ ਆਈਆਂ, ਕੀ ਕਾਰਨ ਬਣਿਆ ਕਿ ਪਾਰਟੀ ਚੇਂਜ ਕਰਨਾ। ਸਭ ਤੋਂ ਪਹਿਲਾਂ ਕੇ.ਪੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ Dainik Ujala ਵਿੱਚ।
ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ।
ਕੇ.ਪੀ ਸਾਹਿਬ, ਅੱਜ ਗੱਲ ਕਰਦੇ ਹਾਂ ਕਿ ਅਕਸਰ ਅਸੀਂ ਦੇਖਦੇ ਆ ਰਹੇ ਹਾਂ ਕਿ ਕਾਫੀ ਸਮੇਂ ਤੋਂ ਤੁਸੀਂ ਰਾਜਨੀਤੀ ਦੇ ਸਫ਼ਰ ਦੇ ਵਿੱਚ ਕਾਫੀ ਗੈਪ ਰਹੇ ਹੋ, ਪਹਿਲਾਂ ਕਾਫੀ ਸੇਵਾ ਕੀਤੀ, ਕੀ ਕਾਰਨ ਰਿਹਾ ਇਹਦਾ?
ਦੇਖੋ, ਮੈਂ ਔਰ ਮੇਰਾ ਪਰਿਵਾਰ ਬੜੀ ਬੜੇ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਸਕਰੀਏ ਰਹੇ ਹਾਂ। ਉੱਨੀ ਸੌ ਸਤਾਹਠ ਤੋਂ ਮੇਰੇ ਪਿਤਾ ਜੀ ਸ਼ਹੀਦ ਸਰਦਾਰ ਦਰਸ਼ਨ ਸਿੰਘ ਕੇ.ਪੀ ਜੀ ਪਹਿਲੀ ਵਾਰੀ ਐਮ ਐਲ ਏ ਬਣੇ ਸੀ। ਉਸ ਵੇਲੇ ਜਮਸ਼ੇਰ ਹਲਕਾ ਹੁੰਦਾ ਸੀ। ਉਸ ਤੋਂ ਬਾਅਦ ਇਹ ਹਲਕਾ ਬਦਲ ਕੇ ਜਲੰਧਰ ਸਾਊਥ ਹੋ ਗਿਆ। ਉੱਥੋਂ ਉਹ ਦੋ ਵਾਰੀ ਐਮ ਐਲ ਏ, ਟੋਟਲ ਪੰਜ ਵਾਰੀ ਮੇਰੇ ਪਿਤਾ ਜੀ ਇਲੈਕਸ਼ਨ ਜਿਹੜੇ ਆ ਜਿੱਤੇ, ਲੜੇ ਔਰ ਜਿੱਤੇ, ਲਗਾਤਾਰ।
ਪੱਚੀ ਸਾਲ ਲਗਾਤਾਰ।
ਉਸ ਤੋਂ ਬਾਅਦ ਉੱਨੀ ਸੌ ਪਚਾਸੀ ਦੇ ਵਿੱਚ ਜਲੰਧਰ ਵੈਸਟ ਤੋਂ ਮੈਂ ਇਲੈਕਸ਼ਨ ਲੜਿਆ, ਇਲੈਕਸ਼ਨ ਜਿੱਤਿਆ। ਉਸ ਤੋਂ ਬਾਅਦ ਉੱਨੀ ਸੌ ਬਾਨਵੇਂ ਦੇ ਵਿੱਚ ਇਲੈਕਸ਼ਨ ਲੜਿਆ, ਉਦੋਂ ਮੈਂ ਜਿੱਤਿਆ। ਫਿਰ ਮੈਂ ਪੰਜਾਬ ਦੇ ਵਿੱਚ ਕੈਪ ਸਾਡੇ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਮਿਨਿਸਟਰ ਬਣਿਆ ਔਰ ਜਿੰਨੀ ਦੇਰ ਉਹ ਜੀਂਦੇ ਰਹੇ, ਮੈਂ ਉਹਨਾਂ ਦੇ ਨਾਲ minister sports, youth services and transport ਦਾ ਰਿਹਾ।
ਉਸ ਤੋਂ ਬਾਅਦ ਜਦੋਂ ਸਰਦਾਰ ਬੇਅੰਤ ਸਿੰਘ ਦੀ ਡੈਥ ਹੋ ਜਾਂਦੀ ਹੈ ਤੇ ਸਰਦਾਰ ਹਰਚੰਦ ਸਿੰਘ ਬਰਾੜ ਜਿਹੜੇ ਆ ਉਹ ਮੁੱਖ ਮੰਤਰੀ ਬਣੇ। ਫਿਰ ਮੈਂ ਉਹਨਾਂ ਦੇ ਨਾਲ ਕੈਬਨਿਟ ਮਿਨਿਸਟਰ, ਉਹਨਾਂ ਨੇ ਪਹਿਲੇ ਪੰਜ ਮਿਨਿਸਟਰ ਬਣਾਏ ਸੀ, ਉਹਨਾਂ ਦੇ ਵਿੱਚ ਮੈਨੂੰ ਮਾਣ ਪ੍ਰਾਪਤ ਹੋਇਆ ਕਿ ਮੈਂ ਪੰਜਾਂ ਦੇ ਵਿੱਚ ਆਇਆ ਔਰ ਕੈਬਨਿਟ ਦੇ ਵਿੱਚ ਆਇਆ। ਔਰ ਉਸ ਤੋਂ ਬਾਅਦ ਲੰਬਾ ਸਮਾਂ ਰਾਜਨੀਤੀ ਦੇ ਵਿੱਚ ਰਿਹਾ। ਦੋ ਸੌ ਦੋ ਹਜ਼ਾਰ ਦੋ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਮੈਂ ਮਿਨਿਸਟਰ ਰਿਹਾ। ਦੋ ਹਜ਼ਾਰ ਨੌ ਦੇ ਵਿੱਚ ਮੈਂ ਪਾਰਲੀਮੈਂਟ ਦੇ ਵਿੱਚ ਇਲੈਕਟ ਹੋਇਆ। ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਮੈਂ ਮੈਂਬਰ ਪਾਰਲੀਮੈਂਟ ਜਲੰਧਰ ਤੋਂ ਰਿਹਾ। ਉਸ ਤੋਂ ਬਾਅਦ ਪਾਰਟੀ ਹਾਈ ਕਮਾਂਡ ਨੇ ਮੈਨੂੰ ਹੁਸ਼ਿਆਰਪੁਰ ਇਲੈਕਸ਼ਨ ਲੜਨ ਲਈ ਭੇਜ ਦਿੱਤਾ। ਮੇਰੀ ਹੁਸ਼ਿਆਰਪੁਰ ਜਾਣ ਦੀ ਕੋਈ ਇੱਛਾ ਨਹੀਂ ਸੀ।
ਗੱਲ ਆ ਗਈ ਹੁਸ਼ਿਆਰਪੁਰ ਹੀ ਕਿਉਂ? ਜਲੰਧਰ ਸਫ਼ਰ ਕੱਢਿਆ ਤੁਸੀਂ ਇੰਨਾ ਆਪਣਾ, ਲੋਕ ਤੁਹਾਡੇ ਨਾਲ ਇੱਥੋਂ ਜ਼ਿਆਦਾ ਜੁੜੇ ਸੀ, ਇਹ ਪਾਰਟੀ ਦਾ ਡਿਸੀਜਨ ਕਾਰਨ?
ਨਹੀਂ, ਮੈਂ ਦੇਖੋ, ਮੈਂ ਤਾਂ ਪਾਰਟੀ ਦਾ ਇੱਕ ਵਫਾਦਾਰ ਸਿਪਾਹੀ ਹਾਂ ਰਿਹਾ ਔਰ ਜਿੱਥੇ ਜਿੱਥੇ ਉਹਨਾਂ ਨੇ ਮੈਨੂੰ ਕਿਹਾ, ਉਹਨਾਂ ਨੇ ਕਿਹਾ ਜੀ ਬਹੁਤ ਜ਼ਰੂਰੀ ਹੈ, ਜਿਹੜੀ ਹੁਸ਼ਿਆਰਪੁਰ ਦੀ ਸੀਟ ਬੜੀ ਟਫ ਹੈ ਔਰ ਸਾਨੂੰ ਲੋੜ ਹੈ ਤੁਹਾਡੇ ਵਰਗੇ ਸੀਨੀਅਰ ਲੀਡਰ ਦੀ, ਤੁਸੀਂ ਉੱਥੇ ਲੜੋ। ਮੈਂ ਉੱਥੇ ਲੜਿਆ ਔਰ ਮੈਂ ਗਿਆਰਾਂ ਬਾਰਾਂ ਹਜ਼ਾਰ ਵੋਟ ਤੇ ਉੱਥੇ ਹਾਰ ਗਿਆ, ਜਿਹੜਾ ਕਿ ਉਸ ਵੇਲੇ ਮੋਦੀ ਵੇਵ ਦੇ ਅਗੇਂਸਟ ਲੜਨਾ ਇੱਕ ਬੜਾ ਕਠਿਨ ਕੰਮ ਸੀ। ਤੇ ਉਸ ਤੋਂ ਬਾਅਦ ਫਿਰ ਪਾਰਟੀ ਨੇ ਮੇਰੀ ਪਕੜ ਨਹੀਂ ਕੀਤੀ।
ਕਹਿ ਸਕਦੇ ਕਿ ਜਗ੍ਹਾ ਵੀ ਨਵੀਂ ਸੀ, ਨਵੇਂ ਲੋਕ ਸੀ, ਨਵੀਂ।
ਨਾ ਬਿਲਕੁਲ ਬਿਲਕੁਲ
ਤੇ ਹੁਣ ਜੇ ਗੱਲ ਕਰੀਏ, ਜਿਵੇਂ ਤੁਸੀਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਐਂਟਰੀ ਮਾਰੀ ਆ, ਹਨਾ, ਇਹਦੇ ਵਿੱਚ ਜੋ ਤੁਸੀਂ ਆਏ ਹੋ ਤੇ ਤੁਹਾਡੇ ਨਾਲ ਜਿਹੜੇ ਲੋਕ ਪੁਰਾਣੇ ਤੁਹਾਡੇ ਨਾਲ ਜੁੜੇ ਆ, ਪਿਆਰ ਤੁਹਾਨੂੰ ਉੱਦਾਂ ਹੀ ਮਿਲ ਰਿਹਾ ਜਾਂ ਕੋਈ ਕੁਛ ਲੱਗ ਰਿਹਾ ਕੁਛ ਇੱਦਾਂ ਦਾ?
ਨਹੀਂ, ਦੇਖੋ, ਓਨਾ ਹੀ ਪਿਆਰ ਮਿਲ ਰਿਹਾ ਕਿਉਂਕਿ ਮੇਰੀ ਲੋਕਾਂ ਦੇ ਨਾਲ ਸਮਰਪਣ ਸਮਰਪਣ ਭਾਵਨਾ ਦੇ ਨਾਲ ਮੈਂ ਕੰਮ ਕੀਤਾ ਹੈਗਾ। ਲੋਕੀ ਜਿਹੜੇ ਕਈ ਓਪਨਲੀ ਨਹੀਂ ਵੀ ਆਉਣਾ ਚਾਹੁੰਦੇ, ਉਹ ਵੀ ਕਹਿੰਦੇ ਆ ਕਿ ਅਸੀਂ ਵੋਟ ਜਿਹੜੀ ਆ ਤੁਹਾਨੂੰ ਪਾਉਣੀ ਆ ਕਿਉਂਕਿ ਤੁਸੀਂ ਇੱਕ ਨੇਕ ਇਨਸਾਨ ਹੋ, ਚੰਗੇ ਇਨਸਾਨ ਹੋ। ਮੇਰੇ ਵਾਸਤੇ ਅੱਛੀ ਸ਼ਬਦਾਵਲੀ ਜਿਹੜੀ ਆ ਬੋਲੀ ਜਾ ਰਹੀ ਹੈ। ਇਸ ਕਰਕੇ ਮੈਨੂੰ ਮਾਣ ਆ ਕਿ ਜੋ ਅਸੀਂ ਆਪਣੇ ਪਰਿਵਾਰ ਨੇ ਜਿੰਨੀ ਵੀ ਲੋਕਾਂ ਦੀ ਸੇਵਾ ਕੀਤੀ ਹੈ ਔਰ ਸਾਨੂੰ ਮਾਣ ਹੈ ਕਿ ਲੋਕ ਜਿਹੜੇ ਆ ਸਾਡਾ ਸੇਵਾ ਦਾ ਜ਼ਰੂਰ ਮੁੱਲ ਜਿਹੜਾ ਉਹ ਮੋੜਨਗੇ ਔਰ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਉਹ ਵੋਟ ਦੇ ਆਪਣੇ ਹੱਕ ਦਾ ਇਸਤੇਮਾਲ ਜਿਹੜਾ ਉਹ ਕਰਨਗੇ।
ਹੁਣ ਇੱਕ ਖਾਸ ਗੱਲ ਹੈ ਕਿ ਚਰਨਜੀਤ ਚੰਨੀ ਚਰਨਜੀਤ ਚੰਨੀ ਨੂੰ ਜਲੰਧਰ ਹੀ ਕਿਉਂ ਲਿਆਇਆ ਗਿਆ? ਇੰਨੇ ਸੀਨੀਅਰ ਲੀਡਰ ਬੈਠੇ ਹੋਏ ਸੀ ਜਲੰਧਰ ਦੇ ਵਿੱਚ, ਇਹਦਾ ਅਸਲ ਕਾਰਨ ਕੀ ਹੈ, ਰਾਜ ਕੀ ਹੈਗਾ ਇਹਦਾ?
ਦੇਖੋ, ਇਹ ਤਾਂ ਪਾਰਟੀ ਹਾਈ ਕਮਾਂਡ ਨੂੰ ਪਤਾ ਹੋਏਗਾ। ਦਰਅਸਲ ਮੈਂ ਸਮਝਦਾ ਕਿ ਸਾਡੀ ਪਾਰਟੀ ਹਾਈ ਕਮਾਂਡ ਕਾਂਗਰਸ ਦੀ
ਪਰ ਚਰਚਾ ਜਿਹੜਾ ਚੱਲ ਰਿਹਾ ਸੀ ਕਾਫੀ ਸਮੇਂ ਤੋਂ, ਉਹ ਚਰਚੇ ਦੇ ਵਿੱਚ ਨਾਮ ਤੁਹਾਡਾ ਵਿੱਚ ਸ਼ਾਮਲ ਹੋ ਰਿਹਾ ਸੀ। ਕਾਫੀ ਲੋਕਾਂ ਨੂੰ ਉਮੀਦ ਸੀ ਮਹਿੰਦਰ ਸਿੰਘ ਕੇ.ਪੀ ਇਸ ਵਾਰੀ ਜਲੰਧਰ ਤੋਂ ਯਾਨੀ ਕਿ ਇਲੈਕਸ਼ਨ ਲੜਨਗੇ।
ਨਹੀਂ ਗੱਲ ਦੇਖੋ, ਮੈਂ ਬਹੁਤਾ ਪਾਰਟੀ ਜਿਹੜੀ ਕਾਂਗਰਸ ਪਾਰਟੀ ਹੈ ਉਹਦੇ ਵਿੱਚ ਟਿਕਟ ਲਈ ਬਹੁਤਾ ਅਪਲਾਈ ਜ਼ਰੂਰ ਕੀਤਾ ਸੀ। ਮੈਂ ਕੋਈ ਕਿਉਂ ਨਹੀਂ, ਕਿਉਂਕਿ ਮੇਰੇ ਪਰਿਵਾਰ ਦੇ ਵਿੱਚ ਥੋੜ੍ਹੀ ਸਮੱਸਿਆ ਸੀ। ਮੇਰੀ ਧਰਮ ਪਤਨੀ ਠੀਕ ਨਹੀਂ ਸੀ। ਇਸ ਕਰਕੇ ਪਹਿਲੀ ਗੱਲ। ਦੂਜੀ ਗੱਲ, ਦੋ ਹਜ਼ਾਰ ਬਾਈ ਦੇ ਵਿੱਚ ਜਿਸ ਤਰੀਕੇ ਨਾਲ ਮੇਰੀ ਟਿਕਟ ਕੱਟੀ, ਜਿਹਦੇ ਪੌਣੇ ਤਿੰਨ ਵਜੇ ਮੈਨੂੰ ਰਿਟਰਨਿੰਗ ਅਫਸਰ ਦੇ ਕੋਲੋਂ ਸ਼ਰਮਿੰਦਗੀ ਦੇ ਨਾਲ ਵਾਪਸ ਆਉਣਾ ਪਿਆ, ਮੈਂ ਉਸੇ ਦਿਨ ਤੇ ਹੀ ਫੈਸਲਾ ਕਰ ਲਿਆ ਸੀ ਕਿ ਮੈਂ ਹੁਣ ਇਸ ਪਾਰਟੀ 'ਚ ਨਹੀਂ ਰਹਿਣਾ। ਜਿਹੜੀ ਪਾਰਟੀ ਆਪਣੇ ਵਫਾਦਾਰ ਸਿਪਾਹੀਆਂ ਨੂੰ, ਵਰਕਰਾਂ ਨੂੰ ਇਸ ਤਰੀਕੇ ਨਾਲ ਜ਼ਲੀਲ ਕਰੇਗੀ, ਹਿਊਮੀਲੇਟ ਕਰੇਗੀ। ਮੈਂ ਤਾਂ ਦੋ ਹਜ਼ਾਰ ਬਾਈ 'ਚ ਹੀ ਫੈਸਲਾ ਕਰ ਲਿਆ ਸੀ, ਕਿਉਂਕਿ ਉਸ ਵੇਲੇ ਸਮਾਂ ਨਹੀਂ ਸੀ, ਟਾਈਮ ਪੂਰਾ ਹੋ ਗਿਆ ਸੀ, ਤੇ ਮੈਂ ਸੋਚਿਆ ਜੀ ਆਉਣ ਵਾਲਾ ਜਿਹੜਾ ਵੀ ਇਲੈਕਸ਼ਨ ਹੋਏਗਾ, ਮੈਂ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਨਹੀਂ ਲੜਨਾ, ਕਿਸੇ ਹੋਰ ਪਾਰਟੀ ਵੱਲੋਂ ਇਲੈਕਸ਼ਨ।
ਪਰ ਫਿਰ ਵੀ ਸਮਾਂ ਕਾਫੀ ਟਾਈਮ ਕੱਢਦੇ ਕੱਢਦੇ ਪਰ ਡਿਸੀਜਨ ਤੁਸੀਂ ਥੋੜ੍ਹਾ ਜਿਹਾ, ਤੁਹਾਨੂੰ ਆਫਰਾਂ ਦੇ ਹੋਰ ਵੀ ਬਹੁਤ ਸਾਰੀਆਂ ਪਾਰਟੀਆਂ ਵੱਲੋਂ ਆ ਰਹੀਆਂ ਸੀ, ਪਤਾ ਲੱਗਦਾ ਹੀ ਆ ਚਲਦੀਆਂ ਗੱਲਾਂ ਬਾਤਾਂ, ਤੇ ਅਕਾਲੀ ਦਲ ਹੀ ਕਿਉਂ ਆਪਾਂ ਅਪਣਾਈ, ਇਹਦਾ ਕੀ ਕਾਰਨ?
ਬਿਲਕੁਲ। ਦੇਖੋ, ਗੱਲ ਇਹ ਆ, ਜੇ ਮੈਂ ਕੋਈ ਹੋਰ ਪਾਰਟੀ ਜੁਆਇਨ ਕਰਦਾ, ਲੋਕਾਂ ਨੇ ਇਹ ਸਮਝਣਾ ਹੀ ਪਤਾ ਨਹੀਂ ਇਹ ਈਡੀ ਤੋਂ ਡਰਦਾ ਕੀਤਾ ਹੈ ਜਾਂ ਵਿਜੀਲੈਂਸ ਤੋਂ ਡਰਦਾ ਕੀਤਾ। ਇਸ ਕਰਕੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਪੰਜਾਬ ਦੀ ਪਾਰਟੀ ਹੈ, ਇੱਕ ਮਜ਼ਬੂਤ ਜਥੇਬੰਦੀ ਹੈ, ਔਰ ਇਸ ਲਈ ਮੈਂ ਉਸ ਨੂੰ ਜੁਆਇਨ ਕੀਤਾ।
ਕਹਿ ਸਕਦੇ ਕਿ ਹਾਂ ਕਹਿ ਸਕਦੇ ਕਿ ਅੱਜ ਕੱਲ੍ਹ ਜਿੰਨੇ ਵੀ ਜੁਆਇਨ ਕਰ ਰਹੇ ਆ, ਤੁਹਾਡਾ ਇਸ਼ਾਰਾ ਕਿ ਉਹ ਡਰ ਦੇ ਨਾਲ ਉੱਧਰ ਗਏ ਜ਼ਿਆਦਾ।
ਮੈਨੂੰ ਇਹ ਮੇਰੀ ਮੇਰੀ ਮੈਨੂੰ ਮੇਰੀ ਜਾਣਕਾਰੀ ਦੇ ਵਿੱਚ ਹੈ ਕਿ ਜਿਹੜਾ ਵੀ ਕੋਈ ਪਾਰਟੀ ਬਦਲਦਾ, ਕਿਸੇ ਨਾ ਕਿਸੇ ਡਰ ਦੀ ਵਜ੍ਹਾ ਨਾਲ ਬਦਲਦਾ। ਮੈਂ ਡਰ ਦੀ ਵਜ੍ਹਾ ਨਾਲ ਨਹੀਂ ਪਾਰਟੀ ਬਦਲੀ, ਮੈਨੂੰ ਪਾਰਟੀ ਨੇ ਬਹੁਤ ਬੁਰੀ ਤਰ੍ਹਾਂ ਹਿਊਮਿਲੇਟ ਕੀਤਾ, ਇਸ ਕਰਕੇ ਮੈਂ ਪਾਰਟੀ ਬਦਲੀ ਹੈ।
ਹਾਂ, ਹੋ ਸਕਦਾ ਕਿ ਤੁਹਾਡੇ ਤੇ ਵੀ ਲੋਕ ਉਸੇ ਤਰ੍ਹਾਂ ਦਾ ਸ਼ੱਕ ਕਰਦੇ ਕਿ ਜਿਵੇਂ ਬਾਕੀਆਂ ਦੇ ਉੱਪਰ ਸ਼ੱਕ ਕੀਤਾ ਜਾ ਰਿਹਾ ਕਿ ਬੀਜੇਪੀ ਵੱਲੋਂ ਬਹੁਤ ਵੱਡਾ ਇੱਕ ਡਰ ਲੋਕਾਂ ਦੇ ਦਿਲਾਂ 'ਤੇ ਪਿਆ ਹੋਇਆ ਵੀ ਇਹ ਜਿੰਨੇ ਵੀ ਲੀਡਰ ਉੱਧਰ ਜਾ ਰਹੇ ਨੇ ਸ਼ਾਇਦ ਈਡੀ ਦੀ ਜਿਹੜੀ ਹੈ ਕਾਰਵਾਈ ਉਹ ਨਾ ਹੋ ਜਾਏ, ਉਹ ਡਰ। ਤੇ ਚਲੋ ਇਹ ਵੀ ਮੇਰੇ ਖਿਆਲ ਬਹੁਤ ਇੱਕ ਵਧੀਆ ਗੱਲ ਆ ਕਿ ਇਹ ਵੀ ਕਿਉਂਕਿ ਤੁਸੀਂ ਸ਼ੁਰੂ ਤੋਂ ਬੇਦਾਗ ਰਹੇ ਹੋ ਤੇ ਹੁਣ ਵੀ ਯਾਨੀ ਕਿ ਤੁਹਾਨੂੰ ਇੱਕ ਚਾਂਸ ਮਿਲਿਆ, ਮੌਕਾ ਮਿਲਿਆ ਕਿ ਹੁਣ ਵੀ ਤੁਸੀਂ ਬੇਦਾਗ ਹੋ, ਕਿ ਉਹ ਤੁਹਾਡੇ 'ਤੇ ਯਾਨੀ ਕਿ ਲੱਛਣ ਨਹੀਂ ਲੱਗਾ ਕਿ ਹਾਂ ਤੁਸੀਂ ਇਸ ਕਰਕੇ ਉੱਧਰ ਗਏ ਹੋ।
ਨਹੀਂ, ਮੈਨੂੰ ਕੋਈ ਕਿਸੇ ਚੀਜ਼ ਦੀ ਚਿੰਤਾ ਨਹੀਂ ਹੈ। ਸਾਫ਼ ਸੁਥਰਾ ਜੀਵਨ ਬਤੀਤ ਕੀਤਾ, ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ, ਕਦੇ ਕਿਸੇ ਦੇ ਨਾਲ ਧੋਖਾ ਨਹੀਂ ਕੀਤਾ। ਮੈਂ ਆਪਣੇ ਲੋਕਾਂ ਲਈ ਹਮੇਸ਼ਾ ਸਮਰਪਿਤ ਰਿਹਾ ਔਰ ਮੈਨੂੰ ਪੂਰੀ ਆਸ ਹੈ ਕਿ ਜਿਸ ਨਿਸ਼ਠਾ ਦੇ ਨਾਲ ਮੇਰੇ ਔਰ ਮੇਰੇ ਪਰਿਵਾਰ ਨੇ ਲੋਕਾਂ ਦੀ ਸੇਵਾ ਕੀਤੀ ਹੈ, ਜਲੰਧਰ ਦੇ ਲੋਕ ਜਿਹੜੇ ਮੈਨੂੰ ਭਰਪੂਰ ਸਮਰਥਨ ਦੇਣਗੇ।
ਹੁਣ ਮੁਕਾਬਲਾ ਆਪਾਂ ਕਿਹਦੇ ਨਾਲ ਸਮਝਦੇ ਕਿ ਸਾ ਕੌਣ ਤੁਹਾਡੇ ਮੁਕਾਬਲੇ 'ਚ ਇਸ ਟਾਈਮ ਹੈ ਕੌਣ?
ਦੇਖੋ, ਪਹਿਲੀ ਵਾਰੀ ਇੱਦਾਂ ਦੇ ਹਾਲਾਤ ਬਣੇ ਆ ਪੰਜਾਬ ਦੇ ਵਿੱਚ ਔਰ ਖਾਸ ਤੌਰ ਦੇ ਉੱਤੇ ਜਿਸ ਜਲੰਧਰ ਲੋਕ ਸਭਾ ਹਲਕੇ ਤੋਂ ਮੈਂ ਇਲੈਕਸ਼ਨ ਲੜ ਰਿਹਾ, ਪੰਜ ਕੋਨਾ ਮੁਕਾਬਲਾ ਹੈ ਔਰ ਕੁਝ ਵੀ ਹੋ ਸਕਦਾ ਪੰਜ ਕੋਨੇ ਮੁਕਾਬਲੇ ਦੇ ਵਿੱਚ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪਲੜਾ ਜ਼ਰੂਰ ਭਾਰੀ ਰਹੇਗਾ। ਉਹਦੀ ਵਜ੍ਹਾ ਉਹਦੀ ਵਜ੍ਹਾ ਹੈ ਕਿ ਪੰਜਾਬ ਦੇ ਲੋਕਾਂ ਦੀ ਪਾਰਟੀ ਹੈ ਔਰ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਇੱਥੇ ਸਰਕਾਰਾਂ ਸਰ
ਨਹੀਂ, ਲੋਕ ਨਾਰਾਜ਼ ਤੇ ਅਕਾਲੀ ਦਲ ਤੋਂ ਵੀ ਬਹੁਤ ਜ਼ਿਆਦਾ ਨੇ।
ਹੁਣ ਨਹੀਂ ਨਾਰਾਜ਼ ਕੋਈ ਵੀ, ਜਿਹਦੀ ਨਾਰਾਜ਼ਗੀ ਸੀ ਲੋਕਾਂ ਦੀ ਨਿਕਲ ਚੁੱਕੀ ਹੈ।
ਨਾਰਾਜ਼ਗੀ ਜਦੋਂ ਸਰਕਾਰ ਹੀ ਇਹਨਾਂ ਦੇ ਵਿੱਚ ਨਹੀਂ, ਦਸ ਬਾਰਾਂ ਸਾਲ ਤੋਂ ਆਊਟ ਆਫ ਪਾਵਰ ਹੈ, ਤੇ ਕਿਹੜੀ ਇਹਨਾਂ ਦੀ ਨਾਰਾਜ਼ਗੀ ਹੈਗੀ ਹੈ? ਹੁਣ ਤੇ ਲੋਕ ਜੁੜਨਗੇ, ਜੁੜ ਰਹੇ ਨੇ।
ਕਿਸਾਨ ਨਹੀਂ, ਕਿਸਾਨਾਂ ਦਾ ਕਿਤੇ ਨਾ ਕਿਤੇ ਇਹਨਾਂ ਨਾਲ ਥੋੜ੍ਹਾ ਜਿਹਾ ਵਿੱਚ ਹੈਗਾ।
ਨਹੀਂ, ਦੇਖੋ, ਗੱਲ ਇਹ ਆ ਕਿ ਕਿਸਾਨਾਂ ਨੇ ਰੋਸ ਪ੍ਰਗਟ ਕੀਤਾ, ਸਾਰੇ ਦੇਸ਼ ਨੇ, ਪੰਜਾਬ ਦੇ ਲੋਕਾਂ ਨੇ ਅਸੀਂ ਉਹਨਾਂ ਨੂੰ ਸਮਰਥਨ ਦਿੱਤਾ ਤਾਂ ਕਿ ਜਿਹੜੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਸੀਗੀਆਂ। ਤੇ ਹੁਣ ਕਿਸਾਨ ਜਿਹੜੇ ਹੈਗੇ ਉਹਨਾਂ ਨੇ ਫੈਸਲਾ ਜਿਹੜਾ ਕਰਨਾ ਹੈ, ਉਹਨਾਂ ਨੇ ਨਾ ਬੀਜੇਪੀ ਨੂੰ ਵੋਟ ਪਾਉਣੀ ਹੈ, ਨਾ ਆਮ ਆਦਮੀ ਪਾਰਟੀ ਨੂੰ ਪਾਉਣੀ ਹੈ। ਔਰ ਮੈਂ ਸਮਝਦਾ ਕਿ ਜਿਹੜੀ ਕਿਸਾਨੀ ਵੋਟ ਹੈ ਉਹ ਕੁਦਰਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵਾਪਸ ਆਏਗੀ।
ਜਲੰਧਰ ਇੱਕ ਪੂਰੇ ਪੰਜਾਬ ਦੇ ਵਿੱਚ ਜੇ ਦੇਖਿਆ ਜਾਏ ਤਾਂ ਅੱਜ ਦੇ ਸਮੇਂ ਤੇ ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ, ਆਹ ਦੋ ਤਿੰਨ ਜ਼ਿਲ੍ਹੇ ਇੱਦਾਂ ਦੇ ਨੇ ਕਿ ਜਿਹੜੇ ਬੜੇ ਹੋਟ ਸੀਟ ਮੰਨੀ ਗਈ ਹੈ, ਹਨਾ?
ਨਹੀਂ, ਠੀਕ ਹੈ, ਸਾਰੇ ਇਲੈਕਸ਼ਨ ਹੌਟ ਹੀ ਹੁੰਦੇ ਆ, ਕੋਈ ਐਸੀ ਗੱਲ ਨਹੀਂ ਕਿ ਇਲੈਕਸ਼ਨ ਨੂੰ ਇਲੈਕਸ਼ਨ ਸਮਝ ਕੇ ਜਦੋਂ ਲੜਦੇ ਆ ਤੇ ਉਹ ਮੁਕਾਬਲੇ ਸਖਤ ਹੁੰਦੇ ਹੁੰਦੇ ਆ, ਕੋਈ ਐਸੀ ਨਹੀਂ ਗੱਲ, ਕੇਕ ਵਾਕ ਨਹੀਂ ਹੁੰਦਾ ਕਿਸੇ ਵੀ ਪਾਰਟੀ ਲਈ। ਲੇਕਿਨ ਜਿਸ ਤਰੀਕੇ ਦੇ ਨਾਲ ਜਿਹੜੇ ਕਾਂਗਰਸ ਦੇ ਅੱਜ ਲੀਡਰ ਇੱਥੇ ਤੁਰੇ ਫਿਰਦੇ ਨੇ, ਆ ਰਹੇ ਨੇ, ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਹਾਡਾ ਜਲੰਧਰ ਪ੍ਰਤੀ ਸਮਰਪਣ ਕੀ ਹੈ? ਜੇ ਤਾਂ ਤੁਹਾਡਾ ਕੋਈ ਸਮਰਪਣ ਹੈ, ਅਸੀਂ ਤਾਂ ਇੱਥੇ ਜਲੰਧਰ ਦੇ ਰਹਿਣ ਵਾਲੇ ਹਾਂ, ਜਲੰਧਰ ਦੇ ਵਸਨੀਕ ਹਾਂ, ਕੱਲਾ ਕੱਲਾ ਬੱਚਾ ਮਹਿੰਦਰ ਸਿੰਘ ਕੇਪੀ ਦੇ ਕੇਪੀ ਪਰਿਵਾਰ ਨੂੰ ਜਾਣਦਾ ਹੈ। ਜਲੰਧਰ ਮਾਡਲ ਟਾਊਨ ਦੇ ਵਿੱਚ ਸਾਡਾ ਘਰ ਹੈ, ਹਰ ਮੁਹੱਲੇ ਦੇ ਵਿੱਚ ਸਾਡਾ ਨਾਂ ਸਤਿਕਾਰ ਦੇ ਨਾਲ ਲਿਆ ਜਾਂਦਾ ਹੈ। ਤੋ ਇਸ ਕਰਕੇ ਮੈਂ ਸਮਝਦਾ ਕਿ ਜਿਹੜੇ ਬਾਹਰੋਂ ਆਉਂਦੇ ਉਹ ਇਨਵੇਡਰਸ ਹੁੰਦੇ ਆ, ਅਸੀਂ ਜਿਹੜੇ ਡਿਫੈਂਡਰ ਆ, ਅਸੀਂ ਬੜੀ ਚੰਗੀ ਤਰ੍ਹਾਂ ਡਿਫੈਂਡ ਕਰਾਂਗੇ ਆਪਣੀ ਜਿਹੜੀ ਸੀਟ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਤੁਹਾਡੇ ਆਪਣੇ ਪਵਨ ਟੀਨੂ, ਉਹ ਵੀ ਅਲਵਿਦਾ ਕਰ ਗਏ ਨੇ ਪਾਰਟੀ ਨੂੰ, ਤੇ ਉਹਦੇ ਨਾਲ ਕੀ ਮਹਿਸੂਸ ਕਰਦੇ, ਕੋਈ ਨੁਕਸਾਨ ਕਿਸੇ ਤਰ੍ਹਾਂ ਦਾ?
ਨਹੀਂ ਨਹੀਂ, ਕੋਈ ਇੱਦਾਂ ਦੀ ਹੁੰਦੀ ਨਹੀਂ ਗੱਲ। ਦੇਖੋ, ਪੋਲੀਟੀਕਲ ਜੀਵਨ ਦੇ ਵਿੱਚ ਕਿਉਂਕਿ ਹਰ ਬੰਦੇ ਨੂੰ ਅਧਿਕਾਰ ਹੈ, ਉਹ ਆਪਣੀ ਮਰਜ਼ੀ ਨਾਲ ਕੋਈ ਪਾਰਟੀ ਬਦਲੇ ਨਾ ਬਦਲੇ, ਇਹ ਹਰ ਬੰਦੇ ਦੀ ਵਿਅਕਤੀਗਤ ਜਿਹੜੀ ਹੁੰਦੀ ਆ। ਮੇਰਾ ਜਿਹੜਾ ਵਿਅਕਤੀਗਤ ਰੋਸ ਸੀਗਾ ਕਿ ਕਾਂਗਰਸ ਨੇ ਮੈਨੂੰ ਜਲੀਲ ਕੀਤਾ, ਮੇਰੇ ਪਰਿਵਾਰ ਨੂੰ ਜਲੀਲ ਕੀਤਾ, ਮੇਰੇ ਪਰਿਵਾਰ ਦੀਆਂ ਕੁਰਬਾਨੀਆਂ ਨੂੰ ਇਗਨੋਰ ਕੀਤਾ। ਇਸ ਕਰਕੇ ਮੈਂ ਤਾਂ ਪਹਿਲਾਂ ਹੀ ਮਨ ਬਣਾ ਚੁੱਕਾ ਸੀ ਕਿ ਮੈਂ ਕਾਂਗਰਸ ਛੱਡਣੀ ਆ ਔਰ ਮੌਕੇ ਦੇ ਉੱਤੇ ਆਣ ਕੇ ਮੈਂ ਛੱਡ ਦਿੱਤੀ।
ਜਲੰਧਰ ਸ਼ਹਿਰ ਦੇ ਹਾਲਾਤ ਬਹੁਤ ਬੁਰੇ ਨੇ ਜੇ ਦੇਖੀਏ, ਦੇਖਦੇ ਅਕਸਰ ਲੁੱਟਾਂ ਖੋਹਾਂ ਵੀ ਹੋ ਰਹੀਆਂ, ਪ੍ਰਸ਼ਾਸਨ ਵੱਲੋਂ ਵੀ ਬਹੁਤ ਹੋ ਰਿਹਾ, ਤੇ ਕਹਿ ਸਕਦਾ ਕਿ ਬਹੁਤ ਸਾਰੀਆਂ ਕਮੀਆਂ ਇਸ ਟਾਈਮ ਚੱਲ ਰਹੀਆਂ ਨੇ। ਤੇ ਜਲੰਧਰ ਵਾਸਤੇ ਕੀ ਤੁਹਾਡਾ ਵਿਜ਼ਨ ਕੀ ਹੈਗਾ ਮੇਨ?
ਦੇਖੋ, ਜਲੰਧਰ ਦੇ ਵਿੱਚ ਨਹੀਂ, ਸਾਰੇ ਪੰਜਾਬ 'ਚ ਲੁੱਟਾਂ ਖੋਹਾਂ ਹੋ ਰਹੀ ਹੈ। ਜਲੰਧਰ ਮਹਾਨਗਰ ਹੈ। ਜਲੰਧਰ ਦੇ ਵਿੱਚ ਪਹਿਲੀ ਤਾਂ ਗੱਲ ਹੈ ਕਿ ਸਮਾਰਟ ਸਿਟੀ ਇਹਨੂੰ ਬਣਾਇਆ ਗਿਆ ਸੀ, ਕਿਤੇ ਸਮਾਰਟਨੈਸ ਨਜ਼ਰ ਨਹੀਂ ਆ ਰਹੀ।
ਕਿਹਾ ਜਾਂਦਾ।
ਜਗ੍ਹਾ ਜਗ੍ਹਾ ਗੰਦਗੀ ਪਈ ਆ, ਲੋਕਾਂ ਨੂੰ ਪਰੇਸ਼ਾਨੀ ਆ, ਕੂੜਾ ਚੁੱਕਿਆ ਨਹੀਂ ਜਾ ਰਿਹਾ। ਯਾਨੀ ਕਿ ਜਲੰਧਰ ਇਸ ਤਰ੍ਹਾਂ ਦਾ ਹੋ ਗਿਆ ਕਿ ਤੁਸੀਂ ਕਿਸੇ ਪਾਸੇ ਵੀ ਚਲੇ ਜਾਓ, ਵਿਜੀਲੈਂਟ ਕਮੇਟੀਆਂ ਲੋਕਾਂ ਨੇ ਬਣਾਤੀਆਂ ਤਾਂ ਕਿ ਲੋਕ ਜਿਹੜੇ ਇੱਥੇ ਕੂੜਾ ਨਾ ਸੁੱਟ ਸਕਣ। ਦੂਸਰੀ ਗੱਲ ਹੈ, ਜਲੰਧਰ ਜਿਹੜਾ ਹੈਗਾ ਇੱਕ ਬੜਾ ਵੱਡਾ ਸ਼ਹਿਰ ਹੈ ਔਰ ਪ੍ਰਾਚੀਨ ਪੁਰਾਤਨ ਸਮੇਂ ਤੋਂ ਜਲੰਧਰ ਦਾ ਨਾਂ ਹੈ। ਜਲੰਧਰ ਦਾ ਕਾਵਿਆਂ ਦੇ ਵਿੱਚ ਵੀ ਨਾਂ ਆਉਂਦਾ ਤੇ ਹੋਰ ਜਿਹੜੀਆਂ ਪੁਰਾਣੇ ਗ੍ਰੰਥ ਆ ਉਹਨਾਂ ਦੇ ਵਿੱਚ ਵੀ ਜਲੰਧਰ ਦਾ ਨਾਂ ਆਉਂਦਾ ਹੈ।
ਲੋਕ ਸਭਾ ਵਿੱਚ ਜਾਂਦੇ ਤੋਂ ਸਭ ਤੋਂ ਪਹਿਲੀ ਤੁਹਾਡੀ ਆਵਾਜ਼ ਜਲੰਧਰ ਵਾਸਤੇ ਕੀ ਹੋਏਗੀ?
ਦੇਖੋ, ਜਲੰਧਰ ਦੇ ਵਿੱਚ ਬਹੁਤ ਸਾਰੇ ਪ੍ਰਾਇਓਰਟੀਜ਼ ਹੋਣਗੀਆਂ। ਇੱਕ ਤਾਂ ਜਲੰਧਰ ਦੇ ਵਿੱਚ ਕੋਈ ਮੈਡੀਕਲ, ਸੁਪਰ ਸਪੈਸ਼ਲਟੀ ਮੈਡੀਕਲ ਦੀ ਇੱਕ ਬੜੀ ਘਾਟ ਹੈ।
ਇੱਧਰ ਸਰਕਾਰਾਂ ਦਾ, ਮਾਨ ਸਾਹਿਬ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਨੇ, ਪਰ ਉਹਨਾਂ ਦਾ ਧਿਆਨ ਇੱਧਰ ਬਿਲਕੁਲ ਨਹੀਂ ਜਾ ਰਿਹਾ।
ਨਹੀਂ, ਉਹ ਤੇ ਆਮ ਆਦਮੀ ਜਿਹੜਾ ਕਲੀਨਿਕ ਬਣਾਉਣ ਦੇ ਵਿੱਚ ਵਿਅਸਤ ਆ, ਜਿੱਥੇ ਕੂਚੀ ਫੇਰੀ ਉੱਥੇ ਆਮ ਆਦਮੀ ਲਿਖ ਦਿੱਤਾ, ਭਾਵੇਂ ਉੱਥੇ ਡਾਕਟਰ ਹੋਵੇ ਨਾ ਹੋਵੇ, ਸੈਰੀਡੋਨ ਦੀ ਗੋਲੀ ਮਿਲੇ ਨਾ ਮਿਲੇ, ਉਹ ਤਾਂ ਨੰਬਰ ਬਣਾ ਰਹੇ ਨੇ ਕਿ ਅਸੀਂ ਇੰਨੇ ਕਲੀਨਿਕ ਬਣਾ ਦਿੱਤੇ ਨੇ। ਜਿਹੜੇ ਲੋਕ ਕ੍ਰੋਨਿਕ ਡਿਜ਼ੀਜ਼ ਦੇ ਨਾਲ ਪਰੇਸ਼ਾਨ ਹੈ, ਜਿਨ੍ਹਾਂ ਨੂੰ ਦੂਰ ਜਾਣਾ ਪੈਂਦਾ, ਪੀਜੀਆਈ ਜਾਣਾ ਪੈਂਦਾ, ਏਮਸ ਜਾਣਾ ਪੈਂਦਾ, ਮੈਂ ਤੇ ਉਹ ਲੋਕਾਂ ਦੀ ਗੱਲ ਕਰ ਰਿਹਾ ਕਿ ਇੱਥੇ ਕੋਈ ਇਦਾਂ ਦੀ ਸੁਵਿਧਾ ਨਹੀਂ ਹੈ। ਉਹਨਾਂ ਵਾਸਤੇ ਮੇਰੀ ਪ੍ਰਾਇਓਰਟੀ ਹੋਏਗੀ ਕਿ ਸੁਪਰ ਸਪੈਸ਼ਲਟੀ ਹਸਪੀਟਲ, ਚਾਹੇ ਉਹ ਏਮਸ ਹੋਵੇ, ਚਾਹੇ ਉਹ ਪੀਜੀਆਈ ਟਾਈਪ ਹੋਵੇ, ਇੱਥੇ ਬਣੇ। ਦੂਸਰਾ, ਜਲੰਧਰ ਕਿਉਂਕਿ ਬਹੁਤ ਹਿਸਟੋਰੀਕਲ ਸ਼ਹਿਰ ਹੈ, ਇੱਥੇ ਮੈਂ ਚਾਹੁੰਦਾ ਕਿ ਇੱਕ ਫਿਲਮ ਸਿਟੀ ਬਣੇ, ਜਿਹਦੇ ਵਿੱਚ ਤੁਹਾਡੇ ਵਰਗੇ ਜਿਹੜੇ ਲੋਕ ਨੇ, ਜਿਹੜਾ ਇੱਕ ਚੰਗੇ ਫਿਲਮਾਂ ਬਣਾਉਂਦੇ ਨੇ ਜਾਂ ਚੰਗਾ ਜਿਹੜਾ ਟੈਲੀਵਿਜ਼ਨ ਦਾ ਜਾਂ ਹੋਰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਐਕਟਿਵ ਲੋਕ ਨੇ, ਉਹਨਾਂ ਦੀ ਸਹੂਲਤ ਵਾਸਤੇ ਜਲੰਧਰ ਤੇ, ਕਿਉਂਕਿ ਮੈਨੂੰ ਬਹੁਤ ਸਾਰੇ ਡੈਲੀਗੇਸ਼ਨ ਪਹਿਲੇ ਦਿਨਾਂ 'ਚ ਮਿਲੇ ਆ, ਉਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਕੋਈ ਇਦਾਂ ਦੀ ਵਿਵਸਥਾ ਨਹੀਂ ਹੈ ਜਿਹਦੇ ਵਿੱਚ ਕੋਈ ਫਿਲਮ ਸਿਟੀ ਟਾਈਪ ਜਿਹੜੀ ਇੱਥੇ ਦੇ ਹੋਵੇਗੀ। ਇਸ ਲਈ ਅਸੀਂ ਜਲੰਧਰ ਨੂੰ ਉਸ ਪ੍ਰਾਇਓਰਟੀ 'ਚ ਲਿਆਉਣਾ। ਜਲੰਧਰ ਦਾ ਜਿਹੜਾ ਸਮਾਲ ਸਕੇਲ ਉਦਯੋਗ ਹੈ, ਉਹ ਬਿਲਕੁਲ ਖਤਮ ਹੋ ਚੁੱਕਾ ਹੈ। ਉਸ ਨੂੰ ਰਿਵਾਈਵ ਕਰਨਾ ਤਾਂ ਕਿ ਜਿਹੜੀ ਇੰਡਸਟਰੀ ਵੀ ਡਿਵੈਲਪ ਕਰੇ ਔਰ ਜਿਹੜੇ ਛੋਟੇ ਛੋਟੇ ਲੋਕ ਦਸਤਕਾਰੀ ਆਪਣੇ ਹੱਥਾਂ ਨਾਲ ਕਰਦੇ ਸੀ, ਉਹਨਾਂ ਨੂੰ ਕੰਮ ਮਿਲ ਸਕੇ।
ਇਹ ਸੀ ਆਪਣੇ ਸ਼੍ਰੋਮਣੀ ਅਕਾਲੀ ਦਲ ਤੋਂ ਮਹਿੰਦਰ ਸਿੰਘ ਜੀ ਕੇ.ਪੀ, ਜਿਨ੍ਹਾਂ ਨੇ ਆਪਣੇ ਦਿਲ ਦੀ ਆਵਾਜ਼ ਜਿਹੜੀ ਹੈ ਜਨਤਾ ਤੱਕ ਪਹੁੰਚਾਈ ਹੈ ਕਿ ਆਉਣ ਵਾਲੇ ਟਾਈਮ ਤੇ ਉਹ ਜਲੰਧਰ ਦੇ ਲਈ ਕੀ ਉਹਨਾਂ ਦੀ ਸੋਚ ਆ, ਕੀ ਕਰਨਾ ਚਾਹੁੰਦੇ ਨੇ। ਹੁਣ ਡਿਪੈਂਡ ਕਰਦਾ ਸਾਡੇ ਜਲੰਧਰ ਦੇ ਲੋਕਾਂ ਦੇ ਉੱਪਰ, ਮਹਿੰਦਰ ਸਿੰਘ ਕੇ.ਪੀ ਨੂੰ ਪਹਿਲਾਂ ਦੀ ਤਰ੍ਹਾਂ ਪਿਆਰ ਦਿੰਦੇ ਜਾਂ ਨਹੀਂ, ਇਹ ਆਉਣ ਵਾਲੇ ਸਮੇਂ ਤੇ ਪਤਾ ਲੱਗੇਗਾ। Dainik Ujala ਤੋਂ ਅਸ਼ੋਕ ਹਿੱਬਾ ਦੀ ਰਿਪੋਰਟ। ਸਤਿ ਸ਼੍ਰੀ ਅਕਾਲ।